ਅੱਜ ਨਾਲ ਸਾਡੀ ਟੀਮ ਨੇ ਏਐਸਆਈ ਮਨੋਜ ਕੁਮਾਰ ਐ ਰਾਜਵਿੰਦਰ ਸਿੰਘ ਸ਼ਹਬਾਜ਼ ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਇੱਕ ਮੋਟਰਸਾਈਕਲ ਤੇ ਨਾਲ ਦੋ ਲੜਕੇ ਆ ਰਹੇ ਸੀ ਇਹਨਾਂ ਨੂੰ ਦੇਖ ਕੇ ਉਹਨਾਂ ਨੇ ਬੈਕ ਕਰ ਲਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜਦੋਂ ਉਹਨਾਂ ਨੂੰ ਰੋਕਿਆ ਤੇ ਪੁੱਛਿਆ ਤੇ ਉਹਨਾਂ ਇਹਨਾਂ ਨੂੰ ਸ਼ੱਕ ਹੋਇਆ ਕਿ ਇਹਨਾਂ ਕੋ ਕੋਈ ਨਸ਼ੀਲਾ ਪਦਾਰਥ ਹੋ ਸਕਦਾ ਵਾ ਜਿਸ ਕਰਕੇ ਉਹਨਾਂ ਨੇ ਜਲੰਧਰ ਸਾਡੇ ਹੈੱਡਕੁਆਰਟਰ ਫੋਨ ਕੀਤਾ ਤੇ ਏਜੀੀ ਸਾਹਿਬ ਨੇ ਮੇਰੀ ਡਿਊਟੀ ਲਗਾਈ ਕਿ ਸਜੀਗਮਾ ਤੋਂ ਜਾ ਕੇ ਉੱਥੇ ਦੇਖ। ਮੈਂ ਜਦੋਂ ਇੱਥੇ ਪਹੁੰਚਿਆ ਤੇ ਮੈਂ ਇਹਨਾਂ ਕੋਲ ਪੁੱਛਿਆ ਕਿ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਹੈਗਾ ਤੁਸੀਂ ਤਲਾਸ਼ੀ ਮੈਨੂੰ ਦੇਣੀ ਚਾਹੁੰਦੇ ਆ ਜਾਂ ਡੀਐਸਪੀ ਸਾਹਿਬ ਨੂੰ ਦੇਣੀ ਚਾਹੁੰਦੇ ਆ ਜਾਂ ਕਿਸੇ ਹੋਰ ਗਸਟ ਰਜਿਸਟਰਡ ਸਾਹਿਬ ਨੂੰ ਦੇਣੀ ਚਾਹੁੰਦੇ ਆ ਤੇ ਇਹਨਾਂ ਨੇ ਕਿਹਾ ਕਿ ਜਿਹੜੀ ਤਲਾਸ਼ੀ ਹੈਗੀ ਆ ਉਹ ਅਸੀਂ ਡੀਐਸਪੀ ਸਾਹਿਬ ਕੋਲ ਕਰਵਾਣੀ ਚਾਹੁੰਦੇ ਆ ਫਿਰ ਮੈਂ ਫੋਨ ਕਰਕੇ ਡੀਐਸਪੀ ਸਾਹਿਬ ਨੂੰ ਬੁਲਾ ਲਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਇਹਨਾਂ ਦੀ ਤਲਾਸ਼ੀ ਕੀਤੀ ਤੇ ਜਿਹੜਾ ਲੜਕਾ ਸੀ ਰਾਹੁਲ ਰਠੌਰ son of ਵਿਜੇ ਕੁਮਾਰ ਇਹ ਮਾਨ ਸਿੰਘ ਗੇਟ ਚੀਲ ਮੰਡੀ ਰਾ ਗੜਿਆ ਸਕੂਲ ਦੇ ਲਾਗੇ ਆ ਇਹਨਾਂ ਦਾ ਘਰ ਇਹਦੇ ਕੋਲੋਂ 300 ਗ੍ਰਾਮ ਹੈਰੋਕੋਈ ਤੇ ਦੂਸਰਾ ਲੜਕਾ ਸੀ ਹਰਪ੍ਰੀਤ ਸਿੰਘ ਪੁੱਤਰ ਸੁਖਵਿੰਦਰ ਸਿੰਘ ਵਾਸੀ ਇਹ ਹੈਗਾ ਸੀ ਰਾਮਤਲਾਈ ਰੋਡ ਜਿੱਟੀ ਰਾਮਤਲਾਈ ਜਿੱਟੀ ਰੋਡ ਮਾਤਾ ਭਾਗ ਕੋ ਸਰਾ ਇਹਦੇ ਕੋਲ 705 ਗ੍ਰਾਮ ਹੀਰੋ ਰਿਕਵਰ ਹੋਈ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਆ ਕਾਂ ਜੋ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਬਾਰੇ ਜਾਣਕਾਰੀ ਤਤਕਸ਼ੀਲ ਦੌਰਾਨ ਹਾਸਲ ਕਰਕੇ ਜੋ ਵੀ ਆਊਟਪੁੱਟ ਹੋਊਗਾ ਤੁਹਾਨੂੰ ਦੱਸ ਦਿੱਤਾ ਜਾਊਗਾ ਟੋਟਲ ਹੋ ਗਈ ਜੀ 1 ਕਿਲੋ 5 ਗ੍ਰਾਮ ਅੱਜ ਇਹਨਾਂ ਸਾਡੀ ਟੀਮ ਨੇ ਏਐਸਆਈ ਮਨੋਜ ਕੁਮਾਰ ਏ ਰਾਜਵਿੰਦਰ ਸਿੰਘ ਸ਼ੇਬਾਜ ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਇੱਕ ਮੋਟਰਸਾਈਕਲ ਤੇ ਨਾ ਦੋ ਲੜਕੇ ਆ ਰਹੇ ਸੀ ਇਹਨਾਂ ਨੂੰ ਦੇਖ ਕੇ ਉਹਨਾਂ ਨੇ ਬੈਕ ਕਰ ਲਿਆ ਤੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜਦੋਂ ਉਹਨਾਂ ਨੂੰ ਰੋਕਿਆ ਤੇ ਪੁੱਛਿਆ ਤੇ ਉਹਨਾਂ ਇਹਨਾਂ ਨੂੰ ਸ਼ੱਕ ਹੋਇਆ ਕਿ ਇਹਨਾਂ ਕੋ ਕੋਈ ਨਸ਼ੀਲਾ ਪਦਾਰਥ ਹੋ ਸਕਦਾ ਵਾ ਜਿਸ ਕਰਕੇ ਉਹਨਾਂ ਨੇ ਜਲੰਧਰ ਸਾਡੇ ਹੈੱਡ ਕੁਆਰਟਰ ਫੋਨ ਕੀਤਾ ਤੇ ਏਜੀੀ ਸਾਹਿਬ ਨੇ ਮੇਰੀ ਡਿਊਟੀ ਲਗਾਈ ਕਿ ਸਜੀਗ ਮਾ ਤੂੰ ਜਾ ਕੇ ਉੱਥੇ ਦੇਖ ਮੈਂ ਜਦੋਂ ਇੱਥੇ ਪਹੁੰਚਿਆ ਤੇ ਮੈਂ ਇਹਨਾਂ ਕੋਲੋਂ ਪੁੱਛਿਆ ਕਿ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਹੈਗਾ ਤੁਸੀਂ ਤਲਾਸ਼ੀ ਮੈਨੂੰ ਦੇਣੀ ਚਾਹੁੰਦੇ ਆ ਜਾਂ ਡੀਐਸਪੀ ਸਾਹਿਬ ਨੂੰ ਦੇਣੀ ਚਾਹੁੰਦੇ ਆ ਜਾਂ ਕਿਸੇ ਹੋਰ ਗਸਟ੍ਰ ਰਜਿਸਟਰਡ ਸਾਹਿਬ ਨੂੰ ਦੇਣੀ ਚਾਹੁੰਦੇ ਆ ਤੇ ਇਹਨਾਂ ਨੇ ਕਿਹਾ ਕਿ ਜਿਹੜੀ ਤਲਾਸ਼ੀ ਹੈਗੀ ਆ ਉਹ ਅਸੀਂ ਡੀਐਸਪੀ ਸਾਹਿਬ ਕੋਲੋਂ ਕਰਵਾਣੀ ਚਾਹੁੰਦੇ ਆ ਫਿਰ ਮੈਂ ਫੋਨ ਕਰਕੇ ਡੀਐਸਪੀ ਸਾਹਿਬ ਨੂੰ ਬੁਲਾ ਲਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਇਹਨਾਂ ਦੀ ਤਲਾਸ਼ੀ ਕੀਤੀ ਤੇ ਜਿਹੜਾ ਲੜਕਾ ਸੀ ਰਾਹੁਲ ਰਠੌਰ son of ਵਿਜੇ ਕੁਮਾਰ ਇਮਾਨ ਸਿੰਘ ਗੇਟ ਚੀਲ ਮੰਡੀ ਰਾ ਗੜੀਆ ਸਕੂਲ ਦੇ ਲਾਗੇ ਆ ਇਹਨਾਂ ਦਾ ਘਰ ਇਹਦੇ ਕੋਲੋਂ 300 ਗ੍ਰਾਮ ਹੈਰੋ ਰਿਕਵਰ ਹੋਈ ਤੇ ਦੂਸਰਾ ਲੜਕਾ ਸੀ ਹਰਪ੍ਰੀਤ ਸਿੰਘ ਉੱਤਰ ਸੁਖਵਿੰਦਰ ਸਿੰਘ ਵਾਸੀ ਇਹ ਹੈਗਾ ਸੀ ਰਾਮਤਲਾਈ ਰੋਡ ਜਿੱਟੀ ਰਕ ਰਾਮਤਲਾਈ ਜਿੱਟੀ ਰੋਡ ਮਾਤਾ ਭਾਗੌਰ ਸਰਾ ਇਹਦੇ ਕੋਲੋਂ 705 ਗ੍ਰਾਮ ਹੈਰੋ ਰਿਕਵਰ ਹੋਈ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਆ ਕਾਂ ਜੋ ਇਹਨਾਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਬਾਰੇ ਜਾਣਕਾਰੀ ਤਕਰੀਰ ਦਾਨ حاصل ਕਰਕੇ ਜੋ ਵੀ ਆਉਟਪੁੱਟ ਹੋਗਾ ਤੁਹਾਨੂੰ ਦੱਸ ਦਿੱਤਾ ਜਾਊਗਾ। ਕਿੰਨੀ ਪੌਂਦੀ ਕਿੰਨੀ ਹੈ? ਟੋਟਲ ਹੋ ਗਈ ਜੀ 1 ਕਿਲੋ 5 ਗ੍ਰਾਮ। ਅੱਜ ਨਾਲ ਸਾਡੀ ਟੀਮ ਨੇ ਏਐਸਆਈ ਮਨੋਜ ਕੁਮਾਰ ਐ ਰਾਜਵਿੰਦਰ ਸਿੰਘ ਸ਼ਹਬਾਜ਼ ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ। ਇੱਕ ਮੋਟਰਸਾਈਕਲ ਤੇ ਨਾ ਦੋ ਲੜਕੇ ਆ ਰਹੇ ਸੀ। ਇਹਨਾਂ ਨੂੰ ਦੇਖ ਕੇ ਉਹਨਾਂ ਨੇ ਬੈਕ ਕਰ ਲਿਆ। ਤੇ ਭੱਜਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜਦੋਂ ਉਹਨਾਂ ਨੂੰ ਰੋਕਿਆ ਤੇ ਪੁੱਛਿਆ ਤੇ ਉਹਨਾਂ ਇਹਨਾਂ ਨੂੰ ਸ਼ੱਕ ਹੋਇਆ ਕਿ ਇਹਨਾਂ ਕੋਲ ਕੋਈ ਨਸ਼ੀਲਾ ਪਦਾਰਥ ਹੋ ਸਕਦਾ ਵਾ ਜਿਸ ਕਰਕੇ ਉਹਨਾਂ ਨੇ ਜਲੰਧਰ ਸਾਡੇ ਹੈੱਡਕੁਆਰਟਰ ਫੋਨ ਕੀਤਾ ਤੇ ਏ.ਆਈ.ਜੀ. ਸਾਹਿਬ ਨੇ ਮੇਰੀ ਡਿਊਟੀ ਲਗਾਈ ਕਿ ਸਜੀਗਮਾਤ ਨੂੰ ਜਾ ਕੇ ਉੱਥੇ ਦੇਖ ਮੈਂ ਜਦੋਂ ਇੱਥੇ ਪਹੁੰਚਿਆ ਤੇ ਮੈਂ ਇਹਨਾਂ ਕੋਲੋਂ ਪੁੱਛਿਆ ਕਿ ਤੁਹਾਡੇ ਕੋਲ ਕੋਈ ਨਸ਼ੀਲਾ ਪਦਾਰਥ ਹੈਗਾ ਤੁਸੀਂ ਤਲਾਸ਼ੀ ਮੈਨੂੰ ਦੇਣੀ ਚਾਹੁੰਦੇ ਆ ਜਾਂ ਡੀਐਸਪੀ ਸਾਹਿਬ ਨੂੰ ਦੇਣੀ ਚਾਹੁੰਦੇ ਆ ਜਾਂ ਕਿਸੇ ਹੋਰ ਗਸਟ੍ਰ ਰਜਿਸਟਰਡ ਸਾਹਿਬ ਨੂੰ ਦੇਣੀ ਚਾਹੁੰਦੇ ਆ ਤੇ ਇਹਨਾਂ ਨੇ ਕਿਹਾ ਕਿ ਜਿਹੜੀ ਤਲਾਸ਼ੀ ਹੈਗੀ ਆ ਉਹ ਅਸੀਂ ਡੀਐਸਪੀ ਸਾਹਿਬ ਕੋਲੋਂ ਕਰਵਾਣੀ ਚਾਹੁੰਦੇ ਆ ਫਿਰ ਮੈਂ ਫੋਨ ਕਰਕੇ ਡੀਐਸਪੀ ਸਾਹਿਬ ਨੂੰ ਬੁਲਾ ਲਿਆ ਡੀਐਸਪੀ ਸਾਹਿਬ ਮੌਕੇ ਤੇ ਆਏ ਇਹਨਾਂ ਦੀ ਤਲਾਸ਼ੀ ਕੀਤੀ ਤੇ ਜਿਹੜਾ ਲੜਕਾ ਸੀ ਰਾਹੁਲ ਰਠੌਰ son of ਵਿਜੇ ਕੁਮਾਰ ਇਹ ਮਾਨ ਸਿੰਘ ਗੇਟ ਚੀਲ ਮੰਡੀ ਰਾ ਗੜਿਆ ਸਕੂਲ ਦੇ ਲਾਗੇ ਆ ਇਹਨਾਂ ਦਾ ਘਰ ਇਹਦੇ ਕੋਲੋਂ 300 ਗ੍ਰਾਮ ਹੈਰੋ ਰਿਕਵਰ ਹੋਈ ਤੇ ਦੂਸਰਾ ਲੜਕਾ ਸੀ ਹਰਪ੍ਰੀਤ ਸਿੰਘ ਉੱਤਰ ਸੁਖਵਿੰਦਰ ਸਿੰਘ ਵਾਸੀ ਇਹ ਹੈਗਾ ਸੀ ਰਾਮਤਲਾਈ ਰੋਡ ਜਿੱਟੀ ਰਕ ਰਾਮਤਲਾਈ ਜਿੱਟੀ ਰੋਡ ਮਾਤਾ ਭਾਗ ਕੋ ਸਰਾ ਇਹਦੇ ਕੋਲੋਂ 705 ਗ੍ਰਾਮ ਹੈਰੋ ਰਿਕਵਰ ਹੋਈ ਇਹਨਾਂ ਦੀ ਗ੍ਰਿਫਤਾਰੀ ਕਰ ਲਈ ਆ ਕਾਂ ਜੋ ਇਹਨਾਂ ਦੇ ਬੈਕਵੌਰਡ ਤੇ ਫਾਰਵਰਡ ਲਿੰਕ ਬਾਰੇ ਜਾਣਕਾਰੀ ਤਫਤੀਸ਼ ਦੌਰਾਨ ਹਾਸਲ ਕਰਕੇ ਜੋ ਵੀ ਆਉਟਪੁੱਟ ਹੋਊਗਾ ਤੁਹਾਨੂੰ ਦਸ ਤੱਕ ਆ ਗਿਆ ਟੋਟਲ ਕੰਦੀ ਕਿੰਨੀ ਆ ਟੋਟਲ ਹੋ ਗਈ ਜੀ 1 ਕਿਲੋ 5 ਗ੍ਰਾਮ